ਹਾਂਜੀ, ਸਤਿ ਸ਼੍ਰੀ ਅਕਾਲ। Brar family vlog ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ। ਅੱਜ ਆ ਤੁਹਾਨੂੰ ਡੋਂਗੇ ਦੇ ਵਿੱਚ ਮਲਾਈ ਦਿਖਦੀ ਹੋਊਗੀ, ਠੀਕ ਹੈ ਜੀ। ਇਹ ਮਲਾਈ ਤੋਂ ਆਪਾਂ ਮੱਖਣੀ ਤੇ ਮੱਖਣੀ ਤੋਂ ਘਿਓ ਬਣਾਉਣ ਦਾ ਸੌਖਾ ਜਿਹਾ ਤਰੀਕਾ ਦੱਸਦੇ ਹਾਂ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਇਕੱਲੀ ਮਲਾਈ ਰਿੜਕਣੀ ਆ, ਰਿੜਕ ਕੇ ਮੱਖਣੀ ਬਣ ਜੂਗੀ। ਮੱਖਣੀ ਤੋਂ ਬਾਅਦ ਜਿਹੜਾ ਘਿਓ ਬਣਦਾ, ਜਿਵੇਂ ਆਪਾਂ ਜਦੋਂ ਮੱਖਣੀ ਤੋਂ ਬਾਅਦ ਘਿਓ ਬਣਾਉਂਦੇ ਆ ਨਾ, ਤਾਂ ਉਹ ਭਾਂਡਾ ਕਾਲਾ ਹੋ ਜਾਂਦਾ। ਬਿਲਕੁਲ ਵੀ ਤੁਹਾਡਾ ਭਾਂਡਾ ਨਹੀਂ ਕਾਲਾ ਹੋਊਗਾ। 5 ਮਿੰਟਾਂ ਦੇ ਵਿੱਚ ਤੁਸੀਂ ਘਿਓ ਬਣਾ ਕੇ ਰੈਡੀ ਕਰ ਲਓਗੇ। ਹੁਣ ਆਪਾਂ ਪਹਿਲਾਂ ਮੱਖਣੀ ਤੋਂ, ਇਹਦੇ ਤੋਂ, ਮਲਾਈ ਤੋਂ ਮੱਖਣੀ ਬਣਾਉਂਦੇ ਆ, ਠੀਕ ਹੈ ਜੀ। ਆਹ ਆਪਣੇ ਕੋਲੇ ਮਧਾਣੀ ਆ, ਥੱਲੇ ਰਿੜਕਣਾ ਆਪਣਾ ਸਟੀਲ ਦਾ, ਤੇ ਇਹਦੇ ਵਿੱਚ ਨਾ ਆਪਾਂ, ਮੈਂ ਅੱਜ 5, 7-8 ਦਿਨ ਦੀ ਆਪਣੀ ਇਹ ਮਲਾਈ ਹੈਗੀ, ਮੈਂ ਮਲਾਈ ਇਕੱਠੀ ਕਰ ਲੈਂਦੀ ਹੁੰਦੀ ਆ। ਦੁੱਧ ਨੂੰ ਉਬਾਲਦੇ ਆ ਆਪਾਂ, ਉਬਾਲ ਕੇ ਉਬਾਲੀ ਆ ਜਾਂਦੀ, ਉਹਦੇ ਤੇ ਮਲਾਈ ਆ ਜਾਂਦੀ ਆ, ਮਲਾਈ ਲਾਹ ਦਿੰਦੇ ਆ ਤੇ ਦੁੱਧ ਆਪਾਂ ਵਰਤ ਲੈਂਦੇ ਆ। ਤੇ ਇਹ ਡੋਂਗੇ ਪਤੀਲੇ ਦੇ ਵਿੱਚ ਆਪਾਂ ਪਾਣੀ ਪਾ ਲਿਆ ਰਿੜਕਣੇ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਇਹ ਮਲਾਈ ਆ ਸਾਰੀ ਇਹਦੇ ਵਿੱਚ ਪਾ ਦੇਵਾਂਗੇ। ਤੇ ਮਲਾਈ ਨਾ ਜਦੋਂ ਤੁਸੀਂ ਰਿੜਕਣੀ ਆ, ਫਰਿੱਜ ਚੋਂ 5-7 ਮਿੰਟ ਪਹਿਲਾਂ ਬਾਹਰ ਕੱਢ ਦਿਓ, ਹਨਾ। ਫਿਰ ਉਹਦੇ ਨਾਲ ਉਹ ਜਿਹੜੀ ਠੰਡੀ ਜ਼ਿਆਦਾ ਹੁੰਦੀ ਆ, ਵੀ ਇਕੱਠੀ ਹੋਈ ਵੀ ਹੁੰਦੀ ਆ, ਉਹ ਥੋੜ੍ਹੀ ਜਿਹੀ ਪਤਲੀ ਹੋ ਜਾਂਦੀ ਆ, ਹਨਾ। ਮਧਾਣੀ ਚੱਲਣੀ ਸੌਖੀ ਹੋ ਜੂਗੀ, ਵਧੀਆ ਮਧਾਣੀ ਚੱਲ ਪੂਗੀ ਇਹਦੇ ਉੱਤੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਕੱਢ ਦੇਣਾ, ਠੀਕ ਹੈ ਜੀ। ਤੇ ਆਹ ਜਿਹੜਾ ਡੋਂਗਾ ਹੈਗਾ, ਇਹਨੂੰ ਪਾਣੀ ਫੇਰ ਦਿਓ ਵਿੱਚ ਇਹਦੇ, ਚੰਗੀ ਤਰ੍ਹਾਂ ਸਾਫ਼ ਹੋ ਜੂਗਾ। ਮੈਂ ਤਾਂ ਜੀ ਇਸ ਤਰ੍ਹਾਂ ਹੀ ਘਿਓ ਕੱਢਦੀ, ਨਾਲ ਇਹਦੇ ਨਾਲ ਜਿਹੜਾ ਘਿਓ ਆ ਵਧੀਆ ਨਿਕਲਦਾ ਹੈਗਾ, ਵਧੀਆ ਘਿਓ ਵਾਧੂ ਇਕੱਠਾ ਹੋ ਜਾਂਦਾ ਇਸ ਤਰ੍ਹਾਂ। ਜਦੋਂ ਤੁਸੀਂ ਇਸ ਤਰ੍ਹਾਂ ਮਲਾਈ ਰਿੜਕੋਗੇ, ਮਲਾਈ ਰਿੜਕ ਕੇ ਅੱਗੇ ਇਹਦਾ ਘਿਓ ਬਣਾਓਗੇ, ਵਧੀਆ ਘਿਓ। ਜਿਵੇਂ ਅਸੀਂ 2.5-3 ਕਿਲੋ ਦੁੱਧ ਲੈਂਦੇ ਹਾਂ ਤੇ ਹਫ਼ਤੇ ਦੀ ਸਾਡੀ ਮਲਾਈ ਇਕੱਠੀ ਹੋ ਜਾਂਦੀ ਆ। ਹਫ਼ਤੇ ਤੋਂ ਮਲਾਈ ਬਾਅਦ ਮੁੜ ਕੇ ਅਸੀਂ ਰਿੜਕ ਲੈਂਦੇ ਹਾਂ, ਠੀਕ ਹੈ ਜੀ। ਤੇ ਘਿਓ ਮੇਰੇ ਵਧੀਆ ਘਰ ਦਾ ਘਿਓ ਬਣ ਕੇ ਰੈਡੀ ਹੋ ਜਾਂਦਾ। ਆਪਾਂ ਸ਼ਹਿਰ 'ਚ ਰਹਿੰਦੇ ਹਾਂ, ਪਸ਼ੂ ਆਪਾਂ ਨਹੀਂ ਰੱਖਦੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਹੁਣ ਆਪਾਂ ਮਲਾਈ ਪਾ ਲਈ, ਪਾਣੀ ਪਾਤਾ ਤੁਹਾਡੇ ਸਾਹਮਣੇ, ਠੀਕ ਹੈ। ਤੇ ਹੁਣ ਆਪਣੀ ਮਧਾਣੀ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖੀ ਹੋਈ ਸੀ ਤੇ ਇਹਨੂੰ ਲਗਾ ਦੇਵਾਂਗੇ ਰਿੜਕਣਾ। ਆਪਣੀ ਮਧਾਣੀ ਚੱਲੀ ਜਾਂਦੀ ਆ ਤੇ ਘਿਓ ਆ ਗਿਆ, ਮੱਖਣੀ ਆ ਗਈ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਹੁਣ ਨਾ ਆਪਾਂ ਸਿਰਫ 2 ਕੁ ਮਿੰਟ ਦੇ, 3 ਕੁ ਮਿੰਟ ਦੇ ਵਿੱਚ ਮਧਾਣੀ ਦੇ ਉਹਦੇ ਨਾਲ ਆ ਜਾਂਦਾ। ਆਪਾਂ ਮਧਾਣੀ ਬੰਦ ਕਰ ਦਈਏ, ਫਿਰ ਤੁਹਾਨੂੰ ਦੱਸ। ਆਹ ਲਓ ਜੀ, ਆਪਾਂ ਮਧਾਣੀ ਕਰ ਦਿੱਤੀ ਬੰਦ ਤੇ ਹੁਣ ਮੈਂ ਤੁਹਾਨੂੰ ਦੇਖਦੇ ਹਾਂ ਆਪਾਂ ਮਲਾਈ ਤੋਂ ਮੱਖਣੀ ਆਪਣੀ ਬਣ ਕੇ ਆ ਗਈ। ਦੇਖੋ ਜੀ, ਮੱਖਣੀ ਬਣ ਕੇ ਰੈਡੀ ਹੋ ਗਈ। ਹੁਣ ਮੈਂ ਨਾ ਥੋੜ੍ਹੀ ਜਿਹੀ ਤਾਰ ਵਲੇਟਦਾ ਜੀ, ਫਿਰ ਆਪਾਂ ਕੱਢ ਕੇ ਆਹ ਸਗਲੇ ਦੇ ਵਿੱਚ ਪਾ ਲਵਾਂਗੇ ਮੱਖਣੀ ਸਾਰੀ। ਤੇ ਫਿਰ ਇਹ ਸਗਲਾ ਤਾਂ ਲਿਆ ਮੈਂ, ਹੁਣ ਇਹ ਗਰਮ ਕਰਨੀ ਆ ਇਹ, ਠੀਕ ਹੈ। ਨਾਲ ਗਰਮ ਇਹ ਤੋਂ ਘਿਓ ਬਣਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਸੌਖੇ ਜਿਹੇ ਤਰੀਕੇ ਦੇ ਨਾਲ ਘਿਓ ਬਣ ਕੇ ਰੈਡੀ ਹੋ ਜਾਂਦਾ। ਜਿਸ ਤਰ੍ਹਾਂ ਆਪਣੀ ਮੱਖਣੀ 5 ਮਿੰਟਾਂ 'ਚ ਆ ਗਈ ਨਾ, ਤੇ ਇਸੇ ਤਰ੍ਹਾਂ ਹੀ ਆਪਣਾ ਘਿਓ 5 ਮਿੰਟਾਂ 'ਚ ਬਣ ਕੇ ਰੈਡੀ ਹੋ ਜਾਣਾ। ਵਧੀਆ ਵਾਈਟ ਵਾਈਟ ਘਿਓ ਬਣ ਕੇ ਰੈਡੀ ਹੋਊਗਾ, ਦੇਖਿਓ ਤੁਸੀਂ। ਆਹ ਲਓ ਜੀ, ਆਪਾਂ ਜਿਹੜਾ ਮਲਾਈ ਵਾਲਾ ਸਗਲਾ ਸੀ, ਇਹਦੇ ਵਿੱਚ ਆਪਾਂ ਲੈ ਲਿਆ ਪਾਣੀ, ਠੀਕ ਹੈ ਜੀ। ਹੁਣ ਆਪਾਂ ਕੱਢਦੇ ਹਾਂ ਆਪਣਾ ਘਿਓ।
ਸਵੇਰ ਦਾ ਟਾਈਮ ਆ ਜੀ। ਆਹ ਲਓ ਜੀ, ਇਸ ਤਰ੍ਹਾਂ ਝਣਕ ਦਿੱਤੀ ਮਲਾਈ। ਸਭ ਤੋਂ ਪਹਿਲਾਂ ਫੁੱਲ ਸਾਫ਼ ਕਰ ਲੈਂਦੇ ਆਪਾਂ ਇਹਦੇ। ਆਪਾਂ ਸਾਈਡ ਤੇ। ਹੁਣ ਆਪਾਂ ਕੱਢ ਦਿੰਦੇ ਹਾਂ ਘਿਓ ਰਿੜਕਣੇ ਵਾਲਾ ਵੀਰੇ। ਵਧੀਆ ਮਲਾਈ ਨਾ 7-8 ਦਿਨਾਂ ਦੀ ਇਸ ਤਰ੍ਹਾਂ ਇਕੱਠੀ ਕਰ ਲਿਆ ਕਰੋ ਭੈਣੇ। ਐਤਕੀਂ ਤਾਂ ਮੇਰੇ 10 ਦਿਨ ਹੀ ਹੋ ਗਏ ਸੀਗੇ, ਮੈਂ ਡੋਂਗੇ ਵੱਡੇ 'ਚ ਕੱਢ ਰਹੀ ਸੀ। ਮੈਂ ਕਿਹਾ ਚਲੋ ਆਪਾਂ ਜਦੋਂ ਡੋਂਗਾ ਭਰ ਗਿਆ ਹਨਾ, ਫੇਰ ਹੀ ਕੱਢਾਂਗੇ, ਵੀ ਟਾਈਮ ਤਾਂ ਉਨਾ ਹੀ ਲੱਗਣਾ ਹਨਾ। ਤੇ ਇਸ ਤਰ੍ਹਾਂ ਆਪਾਂ ਕੱਢ ਕੇ ਰੈਡੀ ਕਰ ਲਾਂਗੇ। ਹਾਂਜੀ, ਇਸ ਤਰ੍ਹਾਂ ਕੱਢ ਲਿਓ ਤੁਸੀਂ। 5 ਕੁ ਮਿੰਟ, 5 ਤੋਂ 3 ਮਿੰਟ ਦੇ ਵਿੱਚ ਵਿੱਚ ਨਾ ਤੁਹਾਡੀ ਮਲਾਈ ਤੋਂ ਮੱਖਣੀ ਬਣ ਕੇ ਰੈਡੀ ਹੋ ਜਾਂਦੀ ਹੈ। ਇਸ ਤਰ੍ਹਾਂ ਰਿੜਕਣੇ ਦੇ ਵਿੱਚ ਰਿੜਕ ਲਿਆ ਕਰੋ ਹਨਾ। ਜੋ ਭੈਣਾਂ ਦੇ ਘਰੇ ਪਸ਼ੂ ਨਹੀਂ ਹੁੰਦੇ, ਚਲੋ ਦੁੱਧ ਨਹੀਂ ਵੀ ਨਿੱਤ ਰਿੜਕਿਆ ਜਾਂਦਾ, ਤਾਂ ਇਸ ਤਰ੍ਹਾਂ ਮਲਾਈ ਇਕੱਠੀ ਕਰ ਲਿਆ ਕਰੋ। ਇਕੱਠੀ ਕਰਕੇ 7-8 ਦਿਨਾਂ ਦੀ ਮਲਾਈ ਰਿੜਕ ਲਓ, ਵਧੀਆ ਘਿਓ ਬਣ ਜਾਂਦਾ ਜੀ ਘਰ ਦਾ। ਮੁੱਲ ਦੇ ਘਿਓ ਦੇ ਵਿੱਚ ਪਤਾ ਨਹੀਂ ਭੈਣੋ ਕੀ ਕੀ ਮਿਲਾਵਟਾਂ ਹੋਈ ਜਾਂਦੀਆਂ, ਤੇ ਜਿੰਨਾ ਕੁ ਆਪਾਂ ਘਰੇ ਬਣਾ ਕੇ ਰੈਡੀ ਕਰ ਸਕਦੇ ਹਾਂ, ਘਰੇ ਕਰਿਆ ਕਰੋ ਆਪਣੇ। ਆਪਣੇ ਥੋੜ੍ਹੀ ਜਿਹੀ ਸ਼ਹਿਰਦਾਰੀ ਦਾ ਕਰਕੇ ਦਿੱਕਤ ਆ ਜੀ, ਪਸ਼ੂ ਦੀ। ਨਹੀਂ ਪਸ਼ੂ ਰੱਖਣਾ ਤਾਂ ਕੋਈ ਉਹ ਨਹੀਂ, ਦੋ ਪਸ਼ੂ ਤਾਂ ਬੰਦਾ ਸਾਂਭ ਹੀ ਸਕਦਾ ਹਨਾ। ਚਲੋ ਜੀ, ਇਹ ਹੁਣ ਆਪਣਾ ਘਿਓ ਹੋ ਗਿਆ ਨਿਕਲ। ਹੁਣ ਆਪਾਂ ਹੱਥ ਆਪਣੇ ਕਰ ਲਈਏ ਸਾਫ਼ ਤੇ ਫਿਰ ਨਾ ਜਿਹੜੀ ਮੱਖਣੀ ਮੈਂ ਬਸ ਮਾੜੀ ਜਿਹੀ ਤੱਤੀ ਕਰਨੀ, ਜਦੋਂ ਮੱਖਣੀ ਪਿਘਲ ਗਈ ਹਨਾ, ਤੇ ਉਦੋਂ ਬਾਅਦ ਬਸ ਆਪਾਂ ਇਹਦੇ ਵਿੱਚ ਪਾਣੀ ਦਾ ਗਲਾਸ ਭਰ ਕੇ ਰੱਖ ਕੇ ਫਰਿੱਜ ਦੇ ਵਿੱਚ ਰੱਖਾਂਗੇ ਇਹਨੂੰ ਠੰਡਾ ਹੋਣਾ, ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ। ਠੀਕ ਹੈ ਜੀ, ਹੁਣ ਆਪਣੇ ਆਜੋ ਗੈਸ ਤੇ ਤੁਸੀਂ। ਗੈਸ ਤੇ ਆਪਾਂ ਇਹ ਵਾਲਾ ਪਤੀਲਾ ਗਰਮ ਹੋਣੀ ਮੱਖਣੀ ਰੱਖ ਦਿੱਤੀ।
ਗੈਸ ਜਗਾ ਦਿੱਤਾ ਤੇ ਮੱਖਣੀ ਤੋਂ ਥੋੜ੍ਹੀ ਜਿਹੀ ਪਿਘਲ ਜਾਣ ਦਿਓ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਗੈਸ ਜਗਾ ਦਿੱਤਾ, ਠੀਕ ਹੈ ਜੀ। ਹਨਾ, ਚੰਗੀ ਤਰ੍ਹਾਂ ਜਦੋਂ ਮੈਲਟ ਹੋ ਗਈ, ਫਿਰ ਮੈਂ ਤੁਹਾਨੂੰ ਦੱਸਦੀ ਇਹਦਾ ਕੀ ਕਰਨਾ। ਹਾਂਜੀ ਵੀਰੇ, ਆਹ ਦੇਖੋ ਹੁਣ ਨਾ ਇਹ ਮੈਲਟ ਹੋ ਗਈ ਜਿਹੜੀ ਆਪਣੀ ਮੱਖਣੀ ਸੀਗੀ। ਦੇਖੋ ਇਹ ਉੱਪਰ ਹਲਕੀ ਜਿਹੀ ਝੱਗ ਤੇ ਇਹਦੇ ਵਿੱਚ ਨੀਚੇ ਆ ਘਿਓ ਦਿਖ ਰਿਹਾ ਉਹ ਤੁਹਾਨੂੰ। 2 ਮਿੰਟ ਹੀ ਰੱਖਿਆ ਬਸ, ਮੈਂ ਇਕੱਲੀ ਮੈਲਟ ਹੀ ਕੀਤੀ ਇਹਨੂੰ ਹੁਣ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਚਮਚ ਵਗੈਰਾ ਆਪਾਂ ਚੋਂ ਕੱਢ ਦੇਣਾ, ਇੱਕ ਪਾਣੀ ਦਾ ਗਲਾਸ ਭਰ ਲੈਣਾ ਇਸ ਤਰ੍ਹਾਂ, ਤੇ ਇਸ ਤਰ੍ਹਾਂ ਇਹਦੇ ਵਿੱਚ ਰੱਖ ਦੇਣਾ। ਆਹ ਲਓ ਜੀ, ਇਸ ਤਰ੍ਹਾਂ ਨਾ ਪਾਣੀ ਦਾ ਗਲਾਸ ਭਰ ਲਿਓ, ਇਸ ਤਰ੍ਹਾਂ ਵਿੱਚ ਰੱਖ ਦਿਓ। ਇਹ ਤੋਂ ਬਾਅਦ 'ਚ ਇਹਦਾ ਰੱਖਣ ਦਾ ਵੀ ਮੈਂ ਤੁਹਾਨੂੰ ਦੱਸੂ ਅੱਗੇ ਕੀ ਫਾਇਦਾ। ਤੇ ਹੁਣ ਨਾ ਇਹਨੂੰ ਠੰਡਾ ਕਰਨਾ, ਥੋੜ੍ਹਾ ਜਿਹਾ ਠੰਡਾ, ਵੀ ਜਿਵੇਂ ਆਪਾਂ ਫਰੀਜ਼ਰ ਦੇ ਵਿੱਚ ਲਾਉਣਾ, ਬਾਅਦ 'ਚ ਆਪਾਂ ਫਰਿੱਜ ਦੇ ਵਿੱਚ ਰੱਖ ਦੇਣਾ ਜਦੋਂ ਇਹ ਠੰਡਾ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਫਿਰ ਫਰਿੱਜ ਦੇ ਵਿੱਚ ਲਾ ਕੇ 4 ਘੰਟੇ ਲਈ ਫਰਿੱਜ 'ਚ ਪਿਆ ਰਹਿਣ ਦਿਓ, 2 ਘੰਟੇ, 4 ਘੰਟੇ, ਤੇ ਇਹ ਜਿਹੜੀ ਘਿਓ ਆ, ਘਿਓ ਦੀ ਟਿੱਕੀ ਬਣ ਜੂਗੀ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਆਪਾਂ ਜਿਹੜਾ ਘਿਓ ਸੀਗਾ ਫਰਿੱਜ ਦੇ ਵਿੱਚ ਰੱਖਿਆ ਸੀਗਾ, ਹਨਾ, ਫਰਿੱਜ ਦੇ ਵਿੱਚੋਂ ਇਹ ਆਪਾਂ ਕੱਢ ਲਿਆ। ਤੇ ਆਹ ਜਿਹੜਾ ਗਲਾਸ ਸੀਗਾ, ਗਲਾਸ ਜਿੱਥੋਂ ਜਿੱਥੋਂ, ਆਹ ਦੇਖੋ ਗਲਾਸ ਦੇ ਉੱਪਰ ਨਿਸ਼ਾਨ ਬਣ ਗਿਆ ਘਿਓ ਦਾ, ਹਨਾ। ਤੇ ਇੱਥੋਂ ਇੱਥੋਂ ਆਪਾਂ ਜਿੱਥੋਂ ਕੱਢਿਆ ਸੀ, ਉੱਥੇ ਇਹ ਮੋਰੀ ਜਿਹੀ ਬਣ ਗਈ ਸੀ, ਉਹਦੇ ਵਿੱਚ ਦੀ ਜਿਹੜੀਆਂ ਸਿੱਧੀਆਂ ਤੇ ਜਿਹੜਾ ਪਾਣੀ ਆ ਉਹ ਆਪਾਂ ਕੱਢ ਆਏ, ਠੀਕ ਹੈ ਜੀ। ਕੱਢ ਕੇ ਹੁਣ ਆਪਾਂ ਜਿਹੜਾ ਘਿਓ ਘਿਓ ਰਹਿ ਗਿਆ ਨੀਚੋਂ, ਸਿੱਧੀਆਂ ਤੇ ਜਿਹੜੀ ਲੱਸੀ ਆ, ਉਹ ਆਪਾਂ ਜਦੋਂ ਗਲਾਸ ਚੱਕਿਆ, ਗਲਾਸ ਵਾਲੀ ਜਗ੍ਹਾ ਦੇ ਵਿੱਚ ਦੀ ਸਾਰਾ ਕੁਛ ਉਹ ਨਿਕਲ ਗਿਆ, ਠੀਕ ਹੈ। ਹੁਣ ਆਪਾਂ ਗੈਸ ਦਿੰਨੇ ਆ ਜਗਾ, ਘਿਓ ਘਿਓ ਆ, ਇਹ ਗਰਮ ਹੋ ਜਾਊਗਾ। ਗਰਮ ਹੋ ਕੇ ਮੈਲਟ ਜਦੋਂ ਹੋ ਗਿਆ ਚੰਗੀ ਤਰ੍ਹਾਂ, ਫਿਰ ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਹੈ ਜੀ। ਤੇ ਫਿਰ ਆਪਾਂ ਇਹਨੂੰ ਆਪਣੇ ਡੱਬੇ ਦੇ ਵਿੱਚ ਕੱਢ ਦੇਵਾਂਗੇ। ਤੇ ਆਹ ਜਿਹੜਾ ਗਲਾਸ ਨਾਲੋਂ ਆ, ਇਹ ਵੀ ਆਪਾਂ ਵਿੱਚੇ ਪੂੰਝ ਕੇ ਇਸ ਤਰ੍ਹਾਂ ਪਾ ਦਿੰਨੇ ਆ ਤੇ ਪਾਣੀ ਆਪਾਂ ਡੋਲ੍ਹ ਦਿੰਨੇ ਆ, ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਹੈਗਾ ਇਹ ਘਿਓ ਬਣ ਕੇ ਦੇਖੋ ਪਿਘਲਣ ਲੱਗ ਗਿਆ, ਕੱਲਾ ਘਿਓ ਘਿਓ ਰਹਿ ਗਿਆ, ਠੀਕ ਹੈ ਜੀ। 2 ਮਿੰਟ ਦੇ ਵਿੱਚ ਇਹ ਮੈਲਟ ਹੋ ਜਾਂਦਾ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਇਹਨੂੰ, ਫਿਰ ਆਪਾਂ ਪੁਣ ਲਵਾਂਗੇ ਬਸ। ਘਿਓ ਬਣ ਕੇ ਆਪਣਾ ਹੋ ਜਾਊਗਾ ਰੈਡੀ। ਜਿਹੜੀਆਂ ਸਿੱਧੀਆਂ ਤੇ ਲੱਸੀ ਆ ਉਹ ਆਪਾਂ ਕੱਢ ਦਿੱਤੀ, ਠੀਕ ਹੈ ਜੀ। ਇਹਨੂੰ ਮੈਲਟ ਹੋਣ ਦਿੰਨੇ ਆ, ਦੇਖੀ ਚੱਲੋ ਤੁਸੀਂ। ਆਪਣਾ ਘਿਓ ਬਣ ਕੇ ਰੈਡੀ ਹੋ ਚੱਲਿਆ, ਬਿਲਕੁਲ ਘਿਓ ਘਿਓ ਰਹਿ ਗਿਆ ਸੀਗਾ ਤੇ ਜਿਹੜੀ ਲੱਸੀ ਸੀਗੀ ਉਹ ਆਪਾਂ ਕੱਢ ਦਿੱਤੀ, ਹਨਾ। ਇਸ ਤਰ੍ਹਾਂ ਘਿਓ ਬਣਾ ਕੇ ਤੁਸੀਂ ਰੈਡੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਿਸੇ ਡੱਬੇ ਦੇ ਵਿੱਚ ਪੁਣ ਲਵਾਂਗੇ ਚੰਗੀ ਤਰ੍ਹਾਂ, ਠੀਕ ਹੈ ਜੀ। ਆਪਾਂ ਮਲਾਈ ਤੋਂ ਮੱਖਣੀ ਬਣਾਉਣੀ ਵੀ ਤੁਹਾਨੂੰ ਦੱਸ ਦਿੱਤੀ ਔਰ ਮੱਖਣੀ ਤੋਂ ਘਿਓ ਬਣਾਉਣਾ ਵੀ ਦੱਸ ਦਿੱਤਾ, ਤੁਹਾਡੇ ਸਾਹਮਣੇ ਆ। ਇਹ ਸਾਰਾ ਘਿਓ ਮੈਲਟ ਹੋ ਰਿਹਾ, ਹੋ ਜਾਊਗਾ ਬਸ। ਸਿੱਧੀਆਂ ਨੀਚੇ ਰਹਿ ਗਈਆਂ ਜਿਹੜੀਆਂ ਮਾੜੀਆਂ ਮੋਟੀਆਂ ਰਹਿ ਗਈਆਂ, ਕਿਉਂਕਿ ਮੈਂ ਜਦੋਂ ਤੁਸੀਂ ਗਲਾਸ ਚੱਕਣਾ, ਗਲਾਸ ਦੇ ਨਾਲ ਬਾਅਦ 'ਚ ਸਿੱਧੀਆਂ ਬਾਹਰ ਕੱਢਣੀਆਂ, ਹਨਾ, ਉਹ ਵੀ ਠੰਡਾ ਪਾਣੀ ਪਾ ਕੇ ਕੱਢਣੀਆਂ, ਠੀਕ ਹੈ ਜੀ। ਠੰਡਾ ਪਾਣੀ ਪਾਇਓ, ਠੰਡਾ ਪਾਣੀ ਪਾ ਕੇ ਇੱਕ ਦੋ ਵਾਰ ਠੰਡਾ ਪਾਣੀ ਪਾ ਕੇ ਕੱਢ ਦਿਓ ਨੀਚੋਂ, ਤੇ ਫਿਰ ਇਹ ਜਿਹੜਾ ਘਿਓ ਘਿਓ ਉੱਪਰ ਰਹਿ ਜਾਊਗਾ ਤੇ ਜਿਹੜੀ ਲੱਸੀ ਆ ਉਹ ਆਪਾਂ ਬਾਹਰ ਕੱਢ ਦੇਵਾਂਗੇ। ਦੇਖੋ ਸਾਰਾ ਘਿਓ ਘਿਓ ਰਹਿ ਗਿਆ ਇਹ, ਠੀਕ ਹੈ ਜੀ। ਇਸ ਤਰ੍ਹਾਂ ਘਿਓ ਬਹੁਤ ਸੋਹਣਾ ਬਣ ਕੇ ਰੈਡੀ ਹੋ ਜਾਂਦਾ, ਕੋਈ ਜ਼ਿਆਦਾ ਮਿਹਨਤ ਨਹੀਂ ਹੁੰਦੀ, ਕੋਈ ਜ਼ਿਆਦਾ ਭਾਂਡਾ ਨਹੀਂ ਆਪਣਾ ਖਰਾਬ ਹੁੰਦਾ, ਹਨਾ। ਇਹ ਹੁਣ ਆਹ ਦੇ ਸਾਰਾ ਹੋ ਗਿਆ, ਆਸੇ ਤੋਂ ਬਸ ਇੰਨੀ ਇੰਨੀ ਜਗ੍ਹਾ ਰਹਿ ਗਈ, ਇਹ ਵੀ ਸਾਰਾ ਘਿਓ ਬਣ ਜਾਣਾ। 2 ਮਿੰਟ ਦੇ ਵਿੱਚ ਸਾਰਾ ਘਿਓ ਬਣ ਕੇ ਰੈਡੀ ਹੋ ਜਾਊਗਾ ਆਪਣਾ, ਠੀਕ ਹੈ ਜੀ। ਆ ਜਾਓ।
ਜੀ ਭੈਣੋ, ਆਹ ਦੇਖੋ ਆਪਣਾ ਘਿਓ ਬਣ ਕੇ ਬਹੁਤ ਸੋਹਣਾ ਰੈਡੀ ਹੋ ਗਿਆ ਇਹ, ਠੀਕ ਹੈ ਜੀ, ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਡੱਬੇ ਦੇ ਵਿੱਚ, ਆਹ ਵਾਲੇ ਡੱਬੇ ਦੇ ਵਿੱਚ ਪੁਣ ਲੈਂਦੇ ਹਾਂ, ਠੀਕ ਹੈ ਜੀ। ਡੱਬੇ ਦੇ ਵਿੱਚ ਪੁਣ ਕੇ ਪਹਿਲਾਂ ਵੀ ਆਪਾਂ ਇਹਦੇ ਵਿੱਚ ਹੀ ਘਿਓ ਕੱਢਿਆ ਹੋਇਆ ਸੀਗਾ, ਉਹ ਵਰਤਦੇ ਹੁੰਦੇ ਆ ਇਹਦੇ ਚੋਂ, ਹੁਣ ਹੋਰ ਪਾ ਲੈਂਦੇ ਆ ਇਹਦੇ ਵਿੱਚ, ਠੀਕ ਹੈ ਜੀ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।